ਅਮਰੀਕਾ ਦੇ ਨਵੇਂ ਰਾਸ਼ਟਰਪਤੀ Donald Trump ਵੱਲੋਂ ਜੋ ਕੈਨੇਡਾ ਤੇ ਟੈਰਿਫ ਲਗਾਉਣ ਦੀ ਗੱਲ ਕੀਤੀ ਗਈ ਆ, ਇਸ ਬਾਰੇ ਅੱਜ ਪ੍ਰਧਾਨ ਮੰਤਰੀ Justin Trudeau ਦਾ ਇੱਕ ਬਿਆਨ ਵੀ ਆਇਆ ਆ, ਤੇ ਕੀ ਕਹਿਣਾ ਚਾਹੋਗੇ ਤੁਸੀਂ ਉਸ ਬਿਆਨ ਬਾਰੇ ਜਾਂ ਕਿਹੜੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਤੁਸੀਂ ਸਾਂਝੀ ਕਰ ਸਕਦੇ ਹੋ ਉਸ ਬਿਆਨ ਨੂੰ ਲੈ ਕੇ? ਜੀ।
ਪਰਮਿੰਦਰ ਜੀ, ਇਹ ਗੱਲ ਕਰਦੇ ਹੋਇਆਂ ਮੈਂ ਇੱਕ ਗੱਲ ਆਪਣੇ ਸਰੋਤਿਆਂ ਨੂੰ ਦੱਸਣੀ ਚਾਹੂੰਗਾ, ਜਿਹੜਾ ਕੈਨੇਡਾ ਤੇ ਅਮਰੀਕਾ ਤੇ ਮੈਕਸੀਕੋ ਆ, ਤਿੰਨ ਉੱਤਰੀ ਅਮਰੀਕਾ ਦੇ ਤਿੰਨ ਵੱਡੇ ਦੇਸ਼ ਹੈਗੇ ਆ ਜਿਨ੍ਹਾਂ ਦਾ ਆਪਸ ਵਿੱਚ ਫ੍ਰੀ ਟ੍ਰੇਡ ਹੈ, ਭਾਵੇਂ ਕਿ ਫ੍ਰੀ ਟ੍ਰੇਡ ਐਗਰੀਮੈਂਟ ਚੱਲਦਾ ਹੈਗਾ, ਨਾਫਤਾ ਸਾਈਨ ਕੀਤਾ ਹੋਇਆ, ਕੋਈ ਵੀ ਦੇਸ਼ ਦਾ ਇੱਕ ਦੂਜੇ ਉੱਪਰ ਟੈਰਿਫ ਨਹੀਂ ਲੱਗਦਾ, ਭਾਵੇਂ ਕਿ ਫ੍ਰੀ ਟ੍ਰੇਡ ਦਾ ਲੱਖਾਂ ਜਿਹੜਾ ਡਾਲਰ ਦਾ ਵਪਾਰ ਆ, ਬਿਲੀਅਨਸ ਡਾਲਰ ਦਾ ਵਪਾਰ ਦੋਵਾਂ ਦੇਸ਼ਾਂ ਦੇ ਵਿੱਚ ਹੁੰਦਾ ਡੇਲੀ ਜੀ।
ਜੀ।
ਜਿਹੜੇ ਹਜ਼ਾਰਾਂ ਦੀ ਗਿਣਤੀ ਵਿੱਚ ਟਰੱਕ ਆ ਉਧਰ ਉਧਰ ਹੀ ਕ੍ਰਾਸ ਕਰਦੇ ਆ, ਤੇ ਇਹਨਾਂ ਹਾਲਤਾਂ ਜਿਹੜੇ ਲੱਖਾਂ ਬਿਜ਼ਨਸ ਪ੍ਰੋਡਕਟ ਹੈਗੇ ਆ ਅਮਰੀਕਾ ਤੋਂ ਕੈਨੇਡਾ ਤੇ ਕੈਨੇਡਾ ਤੋਂ ਅਮਰੀਕਾ ਆਉਂਦੇ ਆ।
ਜੀ।
ਸੋ ਇਸ ਦੇ ਲਈ ਬਕਾਇਦਾ ਜਿਹੜਾ ਫ੍ਰੀ ਟ੍ਰੇਡ ਜਿਹੜਾ ਲੰਬੇ ਸਮੇਂ ਤੋਂ ਚੱਲ ਰਿਹਾ ਆ, ਲੇਕਿਨ ਦੋ ਵਾਰੀ ਜਦੋਂ ਵੀ Donald Trump ਜਿਹੜੇ ਕਿ ਨਵੇਂ ਚੁਣੇ ਗਏ ਰਾਸ਼ਟਰਪਤੀ ਨੇ ਜੀ, ਉਹ ਹੁਣ ਵੀ ਆਏ ਆ, ਤੇ ਉਸ ਤੋਂ ਪਹਿਲਾਂ 2018 ਦੇ ਵਿੱਚ ਜਦੋਂ ਚੁਣੇ ਗਏ ਸੀਗੇ ਉਦੋਂ ਵੀ ਇੱਕ ਵੱਡੀ ਦਿੱਕਤ ਸਾਹਮਣੇ ਆਈ ਸੀ ਕਿ Donald Trump ਹੁਣਾਂ ਨੇ ਵਾਰ-ਵਾਰ ਟੈਰਿਫ ਲਾਉਣ ਦੀ ਗੱਲ ਕੈਨੇਡਾ ਤੇ ਕੀਤੀ ਆ। 2018 ਦੇ ਵਿੱਚ ਵੀ ਉਹਨਾਂ ਨੇ ਕੈਨੇਡਾ ਦੇ ਤੇ 10% ਕੈਨੇਡਾ ਦੀ ਸਟੀਲ ਤੇ ਐਲੂਮੀਨੀਅਮ ਦੇ ਉੱਪਰ ਟੈਰਿਫ ਲਗਾ ਦਿੱਤਾ ਸੀਗਾ, ਜਿਹਦੇ ਇਹਦੇ ਵਿੱਚ ਕੈਨੇਡਾ ਨੇ ਵੀ 16 ਬਿਲੀਅਨ ਡਾਲਰ ਟੂ ਡਾਲਰ ਟੈਰਿਫ ਲਗਾਇਆ ਸੀ, ਜਿਹੜਾ ਕਿ ਬਾਅਦ ਵਿੱਚ ਸਹਿਮਤੀ ਤੋਂ ਬਾਅਦ ਡ੍ਰੌਪ ਹੋ ਗਿਆ।
ਜੀ।
ਹੁਣ ਜਿਹੜਾ ਤੁਸੀਂ ਸਵਾਲ ਕੀਤਾ ਸੀ ਕਿ ਅੱਜ ਪ੍ਰਧਾਨ ਮੰਤਰੀ ਉਹਨਾਂ ਦਾ ਕੀ ਜਿਹੜਾ ਆ ਇਹਦੇ ਤੇ ਬਿਆਨ ਆਇਆ, ਤੋਂ ਪ੍ਰਧਾਨ ਮੰਤਰੀ Justin Trudeau ਉਹਨਾਂ ਨੇ ਲਗਾਤਾਰ ਜਦੋਂ ਇਹ ਖਬਰਾਂ ਆ ਰਹੀਆਂ ਨੇ ਤਾਂ ਉਹਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ Justin Trudeau ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇ ਅਮਰੀਕਾ ਵੱਲੋਂ 25% ਟੈਰਿਫ ਲਗਾਇਆ ਜਾਂਦਾ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ ਤਾਂ ਬਰਾਬਰ ਰੂਪ ਵਿੱਚ ਕਾਰਵਾਈ ਕੈਨੇਡਾ ਵੀ ਕਰੂਗਾ। ਹਾਲਾਂਕਿ ਹੈਲੀਫੈਕਸ ਚੈਂਬਰ ਆਫ ਕਾਮਰਸ ਨੂੰ ਸੰਬੋਧਨ ਕਰਦੇ ਹੋਇਆਂ ਕੈਨੇਡਾ ਦੇ ਪ੍ਰਧਾਨ ਮੰਤਰੀ Justin Trudeau ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਵੀ ਸਟੈਪ ਅਮਰੀਕਾ ਵੱਲੋਂ ਚੁੱਕਿਆ ਜਾਊਗਾ, 25% ਦਾ ਟੈਰਿਫ ਜਿਹੜਾ ਲਗਾਇਆ ਜਾਣਾ, ਇਹ ਦੋਵਾਂ ਦੇਸ਼ਾਂ ਦੀ ਆਰਥਿਕਤਾ ਲਈ ਕੋਈ ਵਧੀਆ ਨਹੀਂ ਹੋਊਗਾ, ਭਾਵੇਂ ਕਿ ਨੁਕਸਾਨਦੇਹ ਸਾਬਤ ਹੋਊਗਾ।
ਜੀ।
ਉਹਨਾਂ ਨੇ ਇਹ ਵੀ ਗੱਲ ਕਹੀ ਕਿ 8 ਸਾਲ ਪਹਿਲਾਂ ਜੋ ਅਮਰੀਕਾ ਵੱਲੋਂ ਟੈਰਿਫ ਲਗਾਇਆ ਗਿਆ ਸੀਗਾ ਉਦਾਂ ਦਾ ਰਿਟੈਲੀਏਟ ਜਿਹੜਾ ਕੈਨੇਡਾ ਵੱਲੋਂ ਕੀਤਾ ਜਾਊਗਾ। ਭਾਵ ਆ ਕਿ ਜੇ ਕੈਨੇਡਾ ਹੁਣ ਦੁਬਾਰਾ ਇਹਨੂੰ ਟੈਰਿਫ ਲਗਾਇਆ ਜਾਂਦਾ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ, ਤੇ ਪ੍ਰਧਾਨ ਮੰਤਰੀ ਹੁਣਾਂ ਵੱਲੋਂ ਇਹ ਬਿਆਨ ਦੇਣਾ ਤਾਂ ਬਿਆਨ ਦਿੱਤਾ ਗਿਆ ਕਿਉਂਕਿ ਲਗਾਤਾਰ ਇਹ ਖਬਰਾਂ ਤੇ ਬ੍ਰੇਕ ਨਹੀਂ ਲੱਗ ਰਹੀ ਕਿ ਜਿਹੜੇ Donald Trump ਨੇ ਸਿੱਧੇ ਰੂਪ ਦੇ ਲਗਾਤਾਰ ਅਜੇ ਵੀ ਇਹ ਗੱਲ ਕਹੀ ਜਾ ਰਿਹਾ ਕਿ ਉਹ 25 ਨਹੀਂ ਤਾਂ 20% ਜਿਹੜਾ ਟੈਰਿਫ ਆ ਉਹ ਕੈਨੇਡੀਅਨ ਜਿਹੜਾ ਪਦਾਰਥ ਹੈਗੇ ਆ ਉਹਨਾਂ ਤੇ ਲਾਉਣਗੇ। ਸੋ ਜੇ ਇਦਾਂ ਹੁੰਦਾ ਵਾ ਪਰਮਿੰਦਰ ਜੀ, ਤਾਂ ਦੋਵਾਂ ਦੇਸ਼ਾਂ ਦਾ ਵਪਾਰ ਜਿਹੜਾ ਆ ਉਹ ਵੱਡੇ ਤੌਰ ਤੇ ਪ੍ਰਭਾਵਿਤ ਹੋ ਸਕਦਾ ਆ, ਤੇ ਜਿਹੜੇ ਦੋਵਾਂ ਦੇਸ਼ਾਂ ਦੇ ਕਾਰੋਬਾਰੀ ਆ ਉਹ ਵੀ ਜਿਹੜੇ ਆ ਪ੍ਰਭਾਵਿਤ ਹੋ ਸਕਦੇ ਆ, ਤਾਂ ਜਿਹੜਾ ਟਰੱਕਿੰਗ ਦਾ ਕਾਰੋਬਾਰ ਆ ਉਹਦੇ ਉੱਪਰ ਇਹਦਾ ਕਾਫੀ ਬੁਰਾ ਅਸਰ ਪੈਣ ਵਾਲਾ ਹੋਊਗਾ।
ਜੀ।
ਸੋ ਚੰਗਾ ਹੋਵੇ ਜੇ ਦੋਵਾਂ ਦੇਸ਼ਾਂ ਸਹਿਮਤੀ ਆਪਸ ਵਿੱਚ ਬਣ ਜਾਵੇ ਤੇ ਇਦਾਂ ਦੇ ਟੈਰਿਫ ਜਿਹੜੀ ਲੜਾਈ ਆ ਉਹ ਸਟਾਰਟ ਨਾ ਹੋਵੇ ਜੀ। ਜੀ।